ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਨਿਰਪੱਖ ਆਵਾਜ਼ ਤੇ। ਤੇ ਰੋਜ਼ਾਨਾ ਦੀ ਤਰ੍ਹਾਂ ਮੌਸਮ ਲਾਈਵ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਦੱਸ ਦਈਏ ਕਿ ਅੱਜ ਦਾ ਮੌਸਮ ਕਿਹੋ ਜਿਹਾ ਰਹਿਣ ਵਾਲਾ ਹੈ। ਇਸ ਤੋਂ ਪਹਿਲਾਂ ਆਪਾਂ ਲੰਘੇ ਕੱਲ੍ਹ ਦੀ ਗੱਲ ਕਰੀਏ ਤਾਂ ਲੰਘੇ ਕੱਲ੍ਹ ਵੀ ਮੌਸਮ ਜਿਹੜਾ ਕਿ ਪੂਰਾ ਦਿਨ ਖਰਾਬ ਰਿਹਾ, ਕਿਣਮਣ ਕਿਣਮਣ ਹੁੰਦੀ ਰਹੀ, ਕਣੀਆਂ ਪੂਰਾ ਦਿਨ ਪੈਂਦੀਆਂ ਰਹੀਆਂ। ਕਈ ਥਾਵਾਂ ਤੇ ਜਿਹੜਾ ਕਿ ਪੰਜਾਬ ਦੇ ਵਿੱਚ ਕਈ ਥਾਵਾਂ ਤੇ ਜੰਮ ਕੇ ਮੀਂਹ ਪਿਆ, ਠੰਡ ਵੱਧ ਗਈ ਆ। ਉਸ ਤੋਂ ਬਾਅਦ ਆਪਾਂ ਅੱਜ ਦੇ ਮੌਸਮ ਦੀ ਗੱਲ ਕਰੀਏ ਤਾਂ ਸਵੇਰ ਦਾ ਸਮਾਂ ਜਿਹੜਾ ਕਿ ਸੱਤ ਵੱਜ ਗਏ ਬਾਈ ਮਿੰਟ ਦਾ ਸਮਾਂ ਹੋ ਚੁੱਕਿਆ ਹੈ। ਤਸਵੀਰਾਂ ਮੈਂ ਤੁਹਾਨੂੰ ਅੱਜ ਦੇ ਮੌਸਮ ਦੀਆਂ ਵੀ ਦਿਖਾ ਦੇਵਾਂ, ਜਿਹੜਾ ਕਿ ਸਵੇਰੇ ਹੀ ਅੱਜ ਚਾਰ ਪੰਜ ਵਜੇ ਤੋਂ ਜਿਹੜਾ ਕਿ ਲਗਾਤਾਰ ਫਿਰ ਫਿਰ ਜਿਹੜਾ ਕਿ ਸੰਗਰੂਰ ਦੇ ਵਿੱਚ ਕਿਣਮਣ ਕਿਣਮਣ ਦੇਖਣ ਨੂੰ ਮਿਲ ਰਹੀ ਹੈ। ਇਸ ਸਮੇਂ ਜਿਹੜਾ ਕਿ ਹਲਕੀਆਂ ਹਲਕੀਆਂ ਕਣੀਆਂ ਪੈ ਰਹੀਆਂ ਹਨ ਅਤੇ ਤੇਜ਼ ਹਵਾ ਵੀ ਜਿਹੜੀ ਚੱਲ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਚਾਰ ਚੁਫੇਰੇ ਦੀਆਂ, ਜਿੱਥੇ ਕਿ ਕਾਲੀ ਘਟਾ ਛਾਈ ਹੋਈ ਹੈ। ਚਾਰ ਚੁਫੇਰੇ ਸਾਨੂੰ ਬੱਦਲ ਹੀ ਬੱਦਲ ਜਿਹੜਾ ਦੇਖਣ ਨੂੰ ਮਿਲ ਰਹੇ ਹਨ। ਅਤੇ ਅੱਜ ਫਿਲਹਾਲ ਭਾਵੇਂ ਹੁਣ ਥੋੜ੍ਹੀਆਂ ਕਣੀਆਂ ਪੈ ਰਹੀਆਂ ਹਨ, ਭੂਰ ਦੇ ਵਾਂਗੂ ਇਹ ਕਣੀਆਂ ਜਿਹੀਆਂ ਪੈ ਰਹੀਆਂ ਹਨ, ਪਰ ਦੁਪਹਿਰ ਜਿਹੜਾ ਕਿ ਬਾਰਾਂ ਸਾਢੇ ਬਾਰਾਂ ਵਜੇ ਤੋਂ ਲੈ ਕੇ ਜਿਹੜਾ ਕਿ ਹਲਕੀਆਂ ਕਣੀਆਂ ਪੈਣਗੀਆਂ ਤੇ ਦੋ ਢਾਈ ਵਜੇ ਤੋਂ ਲੈ ਕੇ ਸਾਢੇ ਪੰਜ ਵਜੇ ਤੱਕ ਪੂਰਾ ਜਿਹੜਾ ਕਿ ਜ਼ੋਰ ਦੀ ਮੀਂਹ ਪੈਣ ਦੀ ਸੰਭਾਵਨਾ ਬਣੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜੀ ਕਿ ਤੇਜ਼ ਹਵਾ ਚੱਲ ਰਹੀ ਹੈ ਤੇ ਸ਼ਾਮ ਨੂੰ ਛੇ ਵੱਜ ਕੇ ਪੱਚੀ ਕੁ ਮਿੰਟਾਂ ਦੇ ਕਰੀਬ ਸੂਰਜ ਛਿਪੇਗਾ। ਤੇ ਜੇਕਰ ਆਪਾਂ ਧੁੱਪ ਦੀ ਗੱਲ ਕਰੀਏ ਤਾਂ ਅੱਜ ਧੁੱਪ ਨੂੰ ਭੁੱਲ ਜਾਓ, ਕਿਉਂਕਿ ਪੂਰਾ ਦਿਨ ਮੀਂਹ ਪੈਣ ਦੀ ਸੰਭਾਵਨਾ ਬਣੀ ਹੋਈ ਆ। ਪੂਰੀ ਜਿਹੜੀ ਕਿ ਇਸ ਤਰ੍ਹਾਂ ਹੀ ਬੱਦਲਵਾਈ ਪੂਰੀ ਛਾਈ ਰਹੇਗੀ, ਧੁੱਪ ਜਿਹੜੀ ਅੱਜ ਬਿਲਕੁਲ ਵੀ ਸਾਨੂੰ ਦੇਖਣ ਨੂੰ ਨਹੀਂ ਮਿਲੇਗੀ। ਪੰਜਾਬ ਭਰ ਦੀਆਂ, ਦੇਸ਼ ਭਰ ਦੀਆਂ ਹੋਰ ਖਬਰਾਂ ਦੇ ਲਈ ਅਤੇ ਡੇਲੀ ਮੌਸਮ ਲਾਈਵ ਅਪਡੇਟ ਦੇ ਲਈ ਆਪਣੇ ਚੈਨਲ ਨਿਰਪੱਖ ਆਵਾਜ਼ ਨੂੰ ਫੋਲੋ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਹਾਡਾ ਆਪਣਾ ਨਿਰਪੱਖ ਆਵਾਜ਼।